ਲੈ ਸੱਜਣੋ, ਬਾਈ ਹੋਰਾਂ ਨਾਲ ਕਰਾਉਣੇ ਆ ਗੱਲਬਾਤ। ਕੀ ਹਾਲ ਨੇ ਜੀ?
ਬਹੁਤ ਵਧੀਆ ਬਾਈ ਜੀ, ਸਭ ਠੀਕ ਹੈ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਬਹੁਤ ਵਧੀਆ।
ਤੇ ਬਾਈ ਹੋਰਾਂ ਸੱਜਣੋ, ਆਪਾਂ ਪਹਿਲਾਂ ਵੀ ਖੰਨੇ ਵੀਡੀਓ ਬਣਾਉਂਦੇ ਰਹੇ ਹਾਂ। ਹੋਰ ਜੀ, ਕਿਹੜਾ ਏਰੀਆ ਬਾਈ ਦਾ?
ਸਾਡਾ ਲੁਧਿਆਣਾ ਜ਼ਿਲ੍ਹਾ ਜੀ, ਲਲਤੋਂ ਕਲਾਂ ਪਿੰਡ ਹੈ ਜੀ।
ਅੱਛਾ, ਨਾਮ ਜੀ?
ਨਾਮ ਗੁਰਚਰਨ ਸਿੰਘ ਹੈ ਜੀ।
ਨਾਮ ਗੁਰਚਰਨ ਸਿੰਘ, ਲੁਧਿਆਣਾ ਜ਼ਿਲ੍ਹਾ ਜੀ?
ਹਾਂਜੀ ਬਾਈ ਜੀ, ਲੁਧਿਆਣਾ ਜ਼ਿਲ੍ਹਾ।
ਠੀਕ ਹੈ। ਕਿਆ ਜਾਨਵਰ ਲਿਆਏ ਅੱਜ?
ਜਾਨਵਰ ਜੀ 7 ਲਿਆਂਦੇ ਆ ਜੀ।
ਅੱਛਾ, ਕਿਆ ਵੇਚਤੀਆਂ ਜੀ?
ਇੱਕ ਇੱਕ ਮੱਝ ਹੋਈ ਹੈ ਜੀ।
ਇੱਕ ਮੱਝ ਹੋਈ ਆ।
ਜੀ ਬਾਈ।
ਲੈ ਸੱਜਣੋ, ਤੁਹਾਨੂੰ ਦਿਖਾਵਾਂਗੇ ਨਾ ਟੌਪ ਕੁਆਲਿਟੀ ਦੇ ਪਸ਼ੂ।
ਠੀਕ ਹੈ ਜੀ।
ਲੈ ਆਹ ਮੈਂ ਤੋਂ ਕਰਦੇ ਹਾਂ ਸਟਾਰਟ। ਬਾਈ, ਸੂਆ ਕਿਹੜਾ ਇਹਦਾ ਜੀ?
ਸੂਏ ਦਾ ਤੀਜਾ ਬਾਈ ਜੀ।
ਸੂਆ ਹੈਗਾ ਸੱਜਣੋ ਤੀਜਾ, ਥੋੜਾ ਜਿਹਾ ਸੂਆ ਵੱਡਾ, ਪਰ ਜੇ ਆਪਾਂ ਲੇਵੇ ਪੱਖੋਂ ਦਿਖਾਈਏ ਤੁਹਾਨੂੰ ਐਨ ਕਮਾਲ ਦੀ ਆ। ਬਾਈ, ਸੂਈ ਨੂੰ ਇਹਨੂੰ ਕਿੰਨੇ ਦਿਨ ਹੋ ਗਏ ਜੀ?
ਇਹ ਸੂਈ ਹੈ ਅੱਜ ਸਵੇਰੇ ਹੀ ਸੂਈ ਹੈ ਜੀ, ਰਾਤ ਨੂੰ ਹੀ ਸੂਈ ਹੈ ਬਾਈ ਜੀ।
ਇੱਧਰ ਨੂੰ ਤੋਰ ਦੇ ਬਾਈ। ਹੈ ਜੀ? ਅੱਛਾ, ਅੱਜ ਰਾਤ ਦੀ ਸੂਈ ਹੋਈ ਆ।
ਹਾਂਜੀ ਹਾਂ।
ਠੀਕ ਹੈ। ਲੈ ਸੂਈ ਸੱਜਣੋ ਰਾਤ ਦੀ ਹੋਈ ਆ, ਦੇਖ ਸਕਦੇ ਹੋ ਥਣ ਥੁਣ ਦੇਖ ਸਕਦੇ ਹੋ, ਪੂਰੀ ਟੌਪ ਕੁਆਲਿਟੀ ਦਾ ਥਣ, ਪੂੰਛੋਂ ਹੈਗੀ ਆ ਸੱਜਣੋਂ ਲੰਡੀ। ਮੋੜ ਲੈ ਵੀਰੇ। ਤੇ ਸੱਜਣੋਂ ਬਾਈ ਤੋਂ ਦੁੱਧ ਦੀ ਡਿਟੇਲ ਲੈਂਦੇ ਆ ਵੀ ਕਿੰਨਾ ਕੁ ਦੁੱਧ ਦੇ ਦੂ, ਭਾਅ ਭੂ ਦੀ ਕਰਦੇ ਆ ਗੱਲਬਾਤ।
ਇੱਕ ਦੋ ਵਜੇ ਤੋਂ
ਬਾਈ ਜੀ, ਕਿੰਨੇ ਕੁ ਦੁੱਧ ਦੀ ਓਟ ਤੇ ਆਈ ਹੈ ਜੀ? ਕਿੰਨੇ ਕੁ ਦੁੱਧ ਦੀ ਓਟ ਤੇ ਆਈ ਹੈ ਜੀ?
ਇਹ ਤੇ ਜੀ ਮਤਲਬ 16-17 ਕਿਲੋ ਦੁੱਧ ਦੇ ਦੋ ਜੀ ਮੱਝ ਨੂੰ ਛੋਟੀ।
ਅੱਛਾ, 16-17 ਕਿਲੋ ਦੁੱਧ ਦੇ ਦੂਗੀ।
ਹਾਂਜੀ ਬਾਈ ਜੀ।
ਠੀਕ ਹੈ। ਇਹਦਾ ਰੇਟ ਜੀ ਦੇਣ ਲੈਣ ਵਾਲਾ?
ਇਹਦਾ ਰੇਟ 1.35 ਹੈ ਜੀ।
ਦੇਣ ਲੈਣ ਵਾਲਾ?
ਇਹ 1.15 ਚ ਨਾ ਹੋ ਜਾਊਗਾ ਜੀ।
ਅੱਛਾ, 1,15,000 ਦੀ ਹਾਂ ਨਾ ਹੋ ਜੂਗੀ।
ਹਾਂਜੀ, 1,15,000 ਚ ਹਾਂ ਨਾ ਹੋ ਜਾਊ। ਹਾਂਜੀ ਬਾਈ ਜੀ,
ਬਾਈ, ਧਾਰ ਧੂਰ ਕਿਵੇਂ?
ਬਿਲਕੁਲ ਇੱਕ ਨੰਬਰ ਹੋਊਗੀ ਜੀ।
ਅੱਛਾ, ਪੋਲੀ ਚਵਾਈ ਹੈ?
ਹਾਂਜੀ, ਬਿਲਕੁਲ ਪੋਲੀ ਚਵਾਈ, ਬੂਥੇ ਵਰਗੀ ਚਵਾਈ ਆਊਗੀ।
ਅੱਛਾ, ਲੈ ਦੁੱਧ ਦੇ ਦੂ ਸੱਜਣੋ 16-17 ਕਿਲੋ।
ਹਾਂਜੀ ਬਾਈ।
ਲੈ ਦੂਜੀ ਝੋਟੀ ਸੱਜਣੋ ਆ ਗਈ, ਗੱਬਣਾ ਬਾਈ ਇਹ?
ਲੱਗੇ। ਹਾਂਜੀ, ਇਹ ਗੱਭਣ ਹੈ ਜੀ।
ਲੈ ਸੱਜਣੋ ਝੋਟੀ ਹੈਗੀ ਗੱਬਣਾ।
ਇਹ ਹਫਤਾ ਲੈ ਲਓ ਜੀ, ਅੱਜ ਹਫਤੇ ਦੀ ਕੱਚੀ ਆ ਝੋਟੀ।
ਅੱਛਾ, ਠੀਕ ਹੈ, ਦਿਨ ਪਏ ਨੇ ਹਫਤਾ ਸੱਜਣੋ। ਲੈ ਸਿੰਗ ਸੁੰਗ ਦੀ ਬਣਾਵਟ ਦੇਖ ਲਓ, ਛੋਟਾ ਸਿੰਘ ਆ, ਗੋਲ ਸਿੰਗ। ਲੈ ਲੇਵਾ ਲੂਵਾ ਸੱਜਣੋ ਟੌਪ ਕੁਆਲਿਟੀ ਦਾ ਬਣੂਗੀ ਝੋਟੀ ਬਹੁਤ ਆ, ਇਹ ਹਫਤੇ ਤੱਕ ਤਿਆਰ ਹੋਊਗੀ।
ਦੰਦੋਂ ਵੀ ਚਾਰ ਆ।
ਮੋੜ ਲੈ ਵੀਰੇ। ਦੇਖ ਸਕਦੇ ਹੋ ਗੋਲ ਸਿੰਗ ਆ, ਪੂਰੇ ਵੱਡੇ ਵਜਨ ਕੱਦ ਵਾਲੀ ਝੋਟੀ ਆ, ਪੂਰੀ ਵਜਨਦਾਰ। ਤੁਹਾਨੂੰ ਪਿੱਛੋਂ ਤੋਂ ਦਿਖਾ ਦਈਏ ਕੈਮਰਾ ਮਾਰ ਕੇ। ਕਿੰਨਾ ਕੁ ਦੁੱਧ ਪਾ ਦੂ ਬਾਈ ਝੋਟੀ ਇਹ?
ਦੁੱਧ 20 ਕਿਲੋ ਪਾ ਦਿਓ ਜੀ।
ਅੱਛਾ
15-16 ਕਿਲੋ ਪਲੂਣ ਨੇ ਦੁੱਧ ਚੋਇਆ ਹੋਇਆ ਜੀ ਝੋਟੀ ਦਾ।
ਅੱਛਾ, ਇਹਦਾ ਮੁੱਲ ਜੀ ਦੇਣ ਲੈਣ ਵਾਲਾ?
ਹਾਂਜੀ। ਇਹਦਾ ਮੁੱਲ ਜੀ, ਮੁੱਲ ਤਾਂ 1.65 ਕਰਦੇ ਆ ਜੀ, ਮਾਣ ਤਾਣ ਕਰ ਦਿਆਂਗੇ, ਕੋਈ ਗੱਲ ਨਹੀਂ।
ਅੱਛਾ, 1,65,000 ਰੁਪਈਆ ਰੇਟ ਆ, ਮੌਕੇ ਤੇ ਹੋ ਜੂਗਾ ਮਾਨ ਤਾਨ।
ਹਾਂਜੀ ਡਾਕਟਰ ਸਾਹਿਬ।
ਲੈ ਤੀਜੀ ਝੋਟੀ ਸੱਜਣੋਂ ਆ ਗਈ, ਲੈ ਇਹ ਵੀ ਤੋਰ ਦੇ ਵੀਰੇ।
ਆਹ ਖੋਲੋ ਜੀ।
ਇਹਦਾ ਸੂਆ ਕਿਹੜਾ ਜੀ?
ਜੱਗੇ ਖੋਲ।
ਕਿਹੜਾ ਸੂਆ ਬਾਈ ਇਹਦਾ?
ਇਹਦਾ ਦੂਜਾ ਸੂਆ ਬਾਈ ਜੀ।
ਅੱਛਾ, ਸੂਆ ਹੈਗਾ ਦੂਜਾ ਸੱਜਣੋ।
ਹਾਂਜੀ।
ਲੇਵੇ ਨੂੰ ਕੋਈ ਪੱਖੋਂ ਜੇ ਆਪਾਂ ਸਿੰਗ ਦੀ ਗੱਲ ਕਰ ਲਈਏ, ਛੋਟਾ ਸਿੰਗ, ਗੋਲ ਸਿੰਗ। ਬਾਈ ਸੂਈ ਨੂੰ ਕਿੰਨੇ ਦਿਨ ਹੋ ਗਏ ਇਹਨੂੰ?
ਇਹਨੂੰ ਸੂਈ ਨੂੰ ਹਫ਼ਤਾ ਹੋ ਗਿਆ ਜੀ।
ਅੱਛਾ, ਸੂਈ ਨੂੰ ਹੋ ਗਿਆ ਸੱਜਣੋ ਹਫਤਾ। ਕੱਲਾ ਕੱਲਾ ਥਣਾ, ਟੌਪ ਕੁਆਲਿਟੀ ਦੀ ਕਹਿ ਸਕਦੇ ਹਾਂ ਝੋਟੀ। ਲੈ ਚਲੋ ਜੀ, ਅੱਗੋਂ ਲੇਵੇ ਦੀ ਕੁਆਲਿਟੀ ਦੇਖ ਲਓ। ਕਿੰਨਾ ਕੁ ਦੁੱਧ ਆ ਤਿਆਰ ਜੀ ਬਾਈ?
ਇਹਦੇ ਥੱਲੇ ਜੀ 16 ਕਿਲੋ ਤੋਂ ਤਿਆਰ ਹੈ ਜੀ।
16 ਕਿਲੋ ਦੁੱਧ ਤਿਆਰ ਆ। ਬੱਚਾ ਕੀ ਹੈ ਜੀ?
ਇਹਦੇ ਕੱਟੜਾ ਜੀ ਮਗਰ।
ਅੱਛਾ, ਮਗਰ ਹੈਗਾ ਸੱਜਣੋ ਕੱਟਾ।
41 ਨੰਬਰ ਤੇ।
ਅੱਗੋਂ ਦਿਖਾ ਦਾਂ ਤੁਹਾਨੂੰ। ਇਹ ਕਿੰਨੇ ਦੇ ਦਾਂਗੇ ਬਾਈ?
ਇਹ ਬਾਈ ਜੀ ਮੁੱਲ 1,45,000 ਹੈ ਜੀ। 1,25 ਦੀ ਹਾਂ ਨਾ ਝੋਟੀ ਦੀ ਹੋਊਗੀ ਜੀ।
1,25,000 ਦੇ ਦਾਂਗੇ। ਠੀਕ ਹੈ। ਲੈ ਸੱਜਣੋ, ਬਾਈ ਦਾ ਮੋਬਾਈਲ ਨੰਬਰ ਲੈ ਕੇ ਦਿੰਦੇ ਹਾਂ, ਸੰਪਰਕ ਕਰ ਲਿਓ। ਬਾਈ ਮੋਬਾਈਲ ਨੰਬਰ ਬੋਲ ਦਿਓ ਜੀ।
98140 28528 ਜੀ।
98140 ਜੀ। 28528। ਠੀਕ ਹੈ ਬਾਈ, ਤੁਹਾਡਾ ਵੀ ਬੋਲ ਦਿਓ ਜੀ।
ਹਾਂਜੀ,
98142 ਜੀ।
98142 ਜੀ।
65000।
65000। ਠੀਕ ਹੈ ਜੀ। ਲੈ ਸੱਜਣੋ, ਬਾਈ ਉਹਨਾਂ ਨੇ ਮੋਬਾਈਲ ਨੰਬਰ ਬੋਲਤੇ, ਕੋਈ ਪਸ਼ੂ ਖਰੀਦਣਾ ਹੋਵੇ ਬਾਈ ਨੂੰ ਸੰਪਰਕ ਕਰ ਲਿਓ।
ਠੀਕ ਹੈ ਬਾਈ ਜੀ।
ਬਾਈ ਘਰੇ ਕਿੰਨੇ ਪਸ਼ੂ ਹੁੰਦੇ ਆਪਣੇ ਲਈ?
ਘਰੇ ਵੀ ਹੁੰਦੇ ਆ 15-20 ਡੰਗਰ ਘਰ ਹੁੰਦੇ ਆ ਜੀ।
ਅੱਛਾ, 15-20 ਡੰਗਰ ਸੱਜਣੋਂ ਲਗਭਗ ਘਰੇ ਹੁੰਦੇ ਨੇ। ਠੀਕ ਹੈ ਜੀ। ਲੈ ਸੱਜਣੋ, ਬਾਈ ਨਾਲ ਕਰਾਉਣਾ ਗੱਲਬਾਤ। ਕੀ ਹਾਲ ਨੇ ਜੀ?
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ, ਵਧੀਆ।
ਸਤਿ ਸ਼੍ਰੀ ਅਕਾਲ ਬਾਈ। ਨਾਮ ਜੀ?
ਅਵਤਾਰ ਸਿੰਘ ਜੀ।
ਅਵਤਾਰ ਸਿੰਘ।
ਹਾਂਜੀ, ਬਰਨਾਲਾ ਜੀ।
ਕਿਹੜਾ ਏਰੀਆ ਬਾਈ ਦਾ? ਬਰਨਾਲਾ। ਪਿੰਡ ਜੀ?
ਟੱਲੇ ਵਾਲਾ ਜੀ ਆਪਣਾ ਪਿੰਡ।
ਟੱਲੇਵਾਲ ਪਿੰਡ ਆ ਗਿਆ, ਜ਼ਿਲ੍ਹਾ ਆ ਗਿਆ ਬਰਨਾਲਾ। ਬਾਈ ਵਪਾਰ ਕਰਦੇ ਹੋ?
ਹਾਂਜੀ, ਆਮ ਵਪਾਰ ਦਾ ਕੰਮ।
ਠੀਕ ਹੈ। ਕੈ ਜਾਨਵਰ ਲਿਆਏ ਬਾਈ ਅੱਜ?
ਹਾਂਜੀ, ਆਪਾਂ ਜੀ ਚਾਰ ਪਸ਼ੂ ਲੈ ਕੇ ਆਏ ਹਾਂ।
ਕੈ ਪਸ਼ੂ ਲੈ ਕੇ ਆਏ ਹੋ? ਚਾਰ ਪਸ਼ੂ ਲੈ ਕੇ ਆਏ ਹੋ। ਲੈ ਸੱਜਣੋ, ਆਹ ਝੋਟੀ ਤੋਂ ਕਰਾਉਣੇ ਆ, ਡਿਟੇਲ ਲੈਣੇ ਆ ਇਹਦੀ। ਲੈ ਤੋਰ ਬਾਈ, ਇਹਦਾ ਕਿਹੜਾ ਸੂਆ ਜੀ ਇਹਦਾ?
ਦੂਜਾ ਸੂਆ ਜੀ ਇਹਦਾ।
ਦੂਜਾ ਸੂਆ।
ਦੁੱਧ 15 ਕਿਲੋ ਤਿਆਰ ਹੋਊ ਜੀ, 8 ਦਿਨ ਦੀ ਸੂਈ ਆ।
ਅੱਛਾ, 15 ਕਿਲੋ ਤੋਂ ਤਿਆਰ, 8 ਕਿਲੋ, 8 ਦਿਨਾਂ ਦੀ ਸੂਈ ਹੋਈ ਆ।
ਹਾਂਜੀ,
ਠੀਕ ਆ। ਲੈ ਸੱਜਣੋ, ਲੇਵਾ ਲੂਵਾ ਦੇਖ ਲਓ ਕੱਟੀ ਦਾ ਸੱਜਣੋ, ਥੋੜੀ ਟਾਈਟ ਲੇਵੇ ਦੀ ਆ, ਪਰ ਕੱਦ ਕਾਠ ਪੂਰਾ ਨਾ ਵੱਡੇ ਕੱਦ ਦੀ ਆ। ਆਪਾਂ ਕਹਿ ਦਈਏ ਛੋਟੀ ਸਿੰਗੀ ਆ। ਕੱਟੀ ਦੀ ਬਰੀਕੀਆਂ ਬਹੁਤ ਨੇ। ਲੈ ਬਾਈ ਤੋਂ ਮੁੱਲ ਮੱਲ ਪੁੱਛਦੇ ਆ, ਕੀ ਮੁੱਲ ਕਰਦਾ। ਬੱਚਾ ਕੀ ਆ ਬਾਈ ਇਹਦੇ?
ਬੱਚਾ ਮਗਰ ਵੀਰੇ ਯਾਰ ਕੱਟਾ ਮੇਰੇ ਖਿਆਲ।
ਅੱਛਾ, ਕਟਾਈ।
ਹਾਂਜੀ
ਠੀਕ ਆ। ਦੁੱਧ ਹੈਗਾ 15 ਕਿਲੋ ਤਿਆਰ।
ਹਾਂਜੀ ਹਾਂ।
ਬਾਈ ਦਵਾਂਗੇ ਕਿੰਨੇ ਦੀ ਆਪਾਂ ਇਹ?
ਇਹ ਵੀਰੇ ਮੁੱਲ ਤਾਂ 1.80 85 ਕਰਦੇ ਆ, ਡੇਢ ਦੀ ਦੇਵਾਂਗੇ ਆਪਾਂ।
1.5 ਲੱਖ ਦੀ ਦੇ ਦੇਣੀ।
ਹਾਂਜੀ, 1.80 ਹੈ ਜੀ।
ਠੀਕ ਹੈ। ਕਿੰਨੇ ਕੁ ਲੱਗੀ ਜਾਂਦੇ ਆ ਬਾਈ?
1.80 ਠੀਕ। ਹਾਂਜੀ, ਇਹ ਤੇ ਲੱਗੀ ਜਾਂਦਾ ਜੀ 1.35 40 45, ਬਸ ਇੱਥੇ ਕਿ ਲੱਗੇ।
ਕਿੰਨੇ ਕੁ ਲੱਗੀ ਜਾਂਦੇ ਆ? ਅੱਛਾ ਅੱਛਾ, ਠੀਕ ਹੈ।
ਹਾਂਜੀ
ਡੇਢ ਡੂਢ ਦੀ ਝਾਕ ਕਰ ਦਿਓ।
ਹਾਂਜੀ।
ਠੀਕ ਹੈ। ਲੈ ਦੂਜੀ ਵੀ ਤੋਰ ਦੇ ਬਾਈ, ਆਹ ਦੂਜੀ ਵੀ ਤੋਰ ਦੇ ਬਾਈ।
ਦੂਜੀ ਵੀ ਤੋਰ ਦੇ।
ਇਹਦਾ ਸੂਆ ਬਾਈ?
ਹਾਂਜੀ ਹੈ ਵੀਰੇ।
ਸੂਆ ਜੀ ਇਹਦਾ?
ਸੂਆ ਇਹਦਾ ਤੀਜਾ ਸੂਆ ਵੀਰੇ।
ਸੂਆ ਤੀਜਾ ਸੱਜਣੋ, ਪੈਂਦੀ ਦੂਜੇ 'ਚ। ਦੁੱਧ ਕਿੰਨਾ ਕੁ ਤਿਆਰ ਆ ਬਾਈ? ਦੁੱਧ ਜੀ, ਦੁੱਧ ਹੈਗਾ 13 ਕਿਲੋ ਤਿਆਰ ਸੱਜਣੋ। ਇਹ ਵੀ ਥੋੜੀ ਜਿਹੀ ਬੰਦ ਲੇਵੇ ਦੀ ਆ, ਪਰ ਜੇ ਆਪਾਂ ਕੁਆਲਿਟੀ ਕੁਆਲਿਟੀ ਦੀ ਗੱਲ ਕਰ ਲਈਏ, ਕੱਦ ਕਾਠ ਦੀ ਗੱਲ ਕਰ ਲਈਏ, ਚੰਗੀਆਂ ਚ ਪੈਂਦੀ ਆ। ਲੈ ਬਾਈ ਨੂੰ ਪੁੱਛਦੇ ਆ ਕਿੰਨੇ ਦੀ ਦਊਗਾ ਬਾਈ, ਕਿੰਨੇ ਦੇ ਦਾਂਗੇ?
ਇਹਦਾ ਵੀਰੇ ਮੁੱਲ ਤਾਂ 1.25 ਕਰਦੇ ਆ,
ਅੱਛਾ,
ਇਹ ਬਸ 1.5 ਦੀ ਦੇ ਦੇ।
1,05,000 ਦੀਆਂ ਨਾ ਹੋ ਜੂ।
ਹਾਂ ਦੇ ਦੇ।
ਠੀਕ ਹੈ, ਠੀਕ ਹੈ। ਦੁੱਧ ਕਿੰਨਾ ਕੁ ਪਾ ਦੂ?
ਦੁੱਧ ਵੀਰੇ ਬਸ ਕਿਲੋ ਖੰਡ ਹੋਰ ਪਾ ਸਕਦੀ ਹੈ, 13 ਕਿਲੋ ਹੁਣ ਨੈਟ ਤੇ ਆ।
ਅੱਛਾ, 13-14 ਕਿਲੋ ਕਰ ਦੂਗੀ।
ਹਾਂ ਕਰ ਜੋ।
ਠੀਕ ਹੈ, ਬਾਕੀ ਦੁੱਧ ਆਪਦੀ ਸੇਵਾ ਨਾਲ।
ਹਾਂ ਜੀ।
ਠੀਕ ਹੈ। ਲੈ ਆਹ ਵੀ ਤੋਰ ਦੇ ਗੱਭਣ,
ਆ ਵੀ ਤੋਰੀ ਸਿੰਦੇ
ਆਹ ਤੋਰ ਦੇ, ਆਹ ਤੋਰ ਦੀ ਬਾਈ ਚੌਥੀ।
ਪਹਿਲੀ ਸਿਰੇ ਵਾਲੀ ਤੋਂ।
ਇਹ ਬਾਈ ਕਈ ਕੁ ਦਿਨ ਕੱਢਦੀ ਆ?
ਇਹ ਵੀਰੇ ਬਸ ਸੂੰਦੀ ਆ ਹੁਣ, ਥੋੜਾ ਜਿਹਾ ਨਾ ਉੱਪਰਾ ਮੰਨ ਕੇ ਸੂਣ ਲੱਗ ਗਈ।
ਠੀਕ ਹੈ,
ਹਾਂ ਗੱਡੀ ਚੜ੍ਹ ਕੇ ਆਈ ਕਰਕੇ ਨਾ ਥੋੜੀ ਜਿਹੀ ਕੱਚੇ ਛੱਡ।
ਠੀਕ ਹੈ, ਠੀਕ ਹੈ। ਲੈ ਸੱਜਣੋ, ਲੈ ਜਾਤ ਕੁਆਲਿਟੀ ਦੀ ਝੋਟੀ ਇਹ ਵੀ ਪੂਰੀ ਚੰਗੀ ਹੈ, ਦੇਖ ਸਕਦੇ ਹੋ। ਥੋੜਾ ਜਿਹਾ ਪਸ਼ੂ ਮੰਡੀ ਦੇ ਉੱਪਰਾ ਕਰ ਜਾਂਦਾ, ਤਾਂ ਕਰਕੇ ਗੱਡੀ ਗੁੱਡੀ 'ਚ ਪਸ਼ੂ ਔਖਾ ਹੁੰਦਾ, ਤਾਂ ਕਰਕੇ ਨਹੀਂ ਕੱਢ ਜਾਂਦੀ 2-3 ਦਿਨ ਆਰਾਮ ਨਾਲ। ਬਾਈ ਕਿੰਨੇ ਕੁ ਉੱਠ ਤੇ ਆਈ ਹੋਈ ਆ ਦੁੱਧ ਇਹ?
ਇਹ ਵੀਰੇ ਯਾਰ ਪਲੂਣ ਥੱਲਿਓਂ ਕਹਿੰਦੇ 15 ਕਿਲੋ ਦੁੱਧ ਚੋਇਆ, ਹਰਿਆਣੇ ਚੋਂ ਆਈ ਇਹ।
ਅੱਛਾ
ਇਹ ਤੇ ਉਹ ਪਹਿਲੇ ਨੰਬਰ ਵਾਲੀ ਝੋਟੀ ਦੋਵੇਂ ਹਰਿਆਣੇ ਚੋਂ ਆਈਆਂ।
ਅੱਛਾ, ਠੀਕ ਹੈ,
ਹਾਂ 15 ਕਿਲੋ ਪਲੂਣ ਥੱਲੇ ਚੋਇਆ, ਇਹਦੀ ਕੀ ਉਮੀਦ ਆ ਵੀ ਵੱਧ ਦੇ ਦੂ। ਇਹ ਆਪਣੇ ਕੋਲੇ ਕੱਲ ਹੀ ਆਈਆਂ ਸੀਗੀਆਂ, ਉਹਦਾ ਕਰਕੇ ਨਾ ਲੇਵਾ ਚੱਕੀ ਖੜੀ ਆ ਇਹ।
ਠੀਕ ਹੈ। ਕੁਛ ਵਾਰ ਗੱਡੀ ਗੁੱਡੀ ਕਰਕੇ ਡਰ ਜਾਂਦਾ ਪਸ਼ੂ।
ਹਾਂ ਗੱਡੀ ਕਰਕੇ ਚੱਕ।
ਕਿੰਨੇ ਦੇ ਦਾਂਗੇ ਬਾਈ ਇਹ?
ਇਹ ਵੀਰੇ ਮੁੱਲ ਤਾਂ ਇਹਦਾ 1.60 ਕਰ, 1.30 ਦੀ ਦੇ।
ਠੀਕ ਹੈ, 1,30,000 ਦੀ ਦੇ ਦਾਂਗੇ। ਠੀਕ ਹੈ। ਲੈ ਬਾਈ ਦਾ ਸੱਜਣੋ ਮੋਬਾਈਲ ਨੰਬਰ ਲੈ ਕੇ ਦਿੰਦੇ ਆ। ਬਾਈ ਮੋਬਾਈਲ ਨੰਬਰ ਬੋਲ ਦੇ।
75280, ਹਾਂ 95496 96।
75280 95496। ਠੀਕ ਹੈ ਜੀ। ਲੈ ਸੱਜਣੋ ਸੁਣੋ, ਆਹ ਝੋਟੀ ਦਿਖਾਉਣੇ ਆ। ਕਿਹੜਾ ਸੂਆ ਬਾਈ ਇਹਦਾ?
ਦੂਜਾ ਜੀ।
ਸੂਆ ਹੈਗਾ ਦੂਜਾ ਬਾਈ। ਐਂ ਤੋਰ ਦੋ ਲੰਬੀ ਜੀ।
6 ਦਾ
ਮੂੰਹ 6 ਦੰਦ, ਸਿੰਘ ਆ ਗਿਆ ਸੱਜਣੋ ਛੋਟਾ। ਸੂਈ ਕਿਹ ਦਿਨਾਂ ਦੀ ਹੈ ਬਾਈ? ਸੂਈ ਨੂੰ ਹੋ ਗਏ 5 ਦਿਨ। ਬਸ ਸੱਜਣੋ ਦੇਖ ਸਕਦੇ ਹੋ ਲੇਵੇ ਲੂਵੇ ਦੀ ਕੁਆਲਿਟੀ, ਕੱਦ ਕਾਠ ਝੋਟੀ ਦਾ ਬੜਾ ਚੰਗਾ। ਲੈ ਬਾਈ ਫਿਰ ਇਹਨੂੰ ਦੁੱਧ ਅੱਧ ਪੁੱਛਣਾ ਕਿੰਨਾ ਕੁ ਦੁੱਧ ਤਿਆਰ ਆ, ਕੀ ਰੇਟ ਰੂਟ ਕਰਦੇ ਨੇ। ਬਾਈ ਜੀ ਦੁੱਧ ਕਿੰਨਾ ਕੁ ਤਿਆਰ ਆ?
ਦੁੱਧ 15 ਕਿਲੋ ਹੈਗਾ ਤਿਆਰ ਵੀਰੇ ਹੁਣ।
ਦੁੱਧ ਹੈਗਾ 15 ਕਿਲੋ ਤਿਆਰ ਜੀ। ਕਿੰਨੇ ਦੇ ਦਾਂਗੇ ਬਾਈ ਇਹ ਆਪਾਂ?
ਮੁੱਲ ਇਹਦਾ 1.70 ਕਰਦੇ ਆ ਵੀਰੇ, 1.5 ਦੀ ਦੇ ਦਾਂਗੇ।
ਅੱਛਾ, ਭਾਅ ਹੈਗਾ ਸੱਜਣੋ 1,70,000 ਰੁਪਈਆ, 1.5 ਲੱਖ ਦੀ ਹੋ ਜੂਗੀ। ਲੈ ਦੂਜੀ ਆ ਵੀ ਤੋਰ ਦੇ ਬਾਈ। ਇਹਦਾ ਸੂਆ ਜੀ?
ਦੂਜਾ ਜੀ।
ਇਹਦਾ ਵੀ ਸੂਆ ਹੈਗਾ ਦੂਜਾ। ਇਹ ਸੂਈ ਕਿੰਨੇ ਦਿਨਾਂ ਦੀ ਹੋਈ ਆ?
ਇਹਨੂੰ 6 ਦਿਨ ਹੋ ਗਏ ਜੀ।
ਅੱਛਾ, ਇਹ ਸੱਜਣੋਂ ਹੋਈ ਆ 6 ਦਿਨਾਂ ਦੀ ਸੂਈ ਹੋਈ। ਦੁੱਧ ਕਿੰਨਾ ਕੁ ਇਹਦੇ ਲਈ?
ਦੁੱਧ 14 ਕਿਲੋ ਤਿਆਰ।
ਦੁੱਧ ਹੈਗਾ 14 ਕਿਲੋ ਤਿਆਰ ਸੱਜਣੋ।
ਮੋੜ ਲਿਆ ਵੀਰੇ। ਥਣ ਥਣ ਦੀ ਕੁਆਲਿਟੀ ਸੱਜਣੋ ਪੂਰੀ ਟੌਪ ਦੀ ਆ, ਮੁੱਠੀ ਵਾਲਾ ਥਣ ਝੋਟੀ ਨੂੰ ਲੱਗਿਆ ਹੋਇਆ। ਇਹ ਕਿੰਨੇ ਦੇ ਦਾਂਗੇ ਬਾਈ?
ਤਾਂ ਮੁੱਲ ਡੇਢ ਆ ਬਾਈ, 1.35 ਦੇਵਾਂਗੇ।
ਅੱਛਾ, 1,35,000 ਦੀ ਦੇ ਦਾਂਗੇ। ਠੀਕ ਹੈ। ਲੈ ਬੱਚੇ ਦੇਖ ਸਕਦੇ ਹੋ ਸੱਜਣੋ। ਲੈ ਬਾਈ ਦਾ ਸੱਜਣੋ ਮੋਬਾਈਲ ਨੰਬਰ ਲੈ ਕੇ ਦਿੰਦੇ ਆ। ਲੈ ਬਾਈ ਮੋਬਾਈਲ ਨੰਬਰ ਬੋਲ ਦਿਓ ਜੀ।
98157 ਜੀ, 57 93135।
98100 ਜੀ 57 93135। ਕਿਹੜਾ ਏਰੀਆ ਬਾਈ ਦਾ ਜੀ?
ਹੈ ਜੀ,
ਏਰੀਆ ਕਿਹੜਾ ਜੀ ਆਪਣਾ?
ਜ਼ਿਲ੍ਹਾ ਮੋਗਾ, ਪਿੰਡ ਬਲਾਸਪੁਰ।
ਠੀਕ ਹੈ ਜੀ। ਲੈ ਸੱਜਣੋ ਨੰਬਰਦਾਰ ਬਾਈ ਨਾਲ ਕਰਾਉਣਾ ਗੱਲਬਾਤ। ਕੀ ਹਾਲ ਨੇ ਜੀ?
ਠੀਕ ਠਾਕ ਬਾਈ, ਵਧੀਆ ਵਧੀਆ ਵੀਰੇ।
ਹੋਰ ਸਿਹਤਾਂ ਠੀਕ ਨੇ? ਖਾਸੇ ਟਾਈਮ ਬਾਅਦ ਹੀ ਦਿਖਿਆ ਮੰਡੀ ਤੇ।
ਬਸ ਤੂੰ ਹੀ ਨਹੀਂ ਆਇਆ, ਅਸੀਂ ਤਾਂ ਆਨੇ ਆਈ ਮੰਡੀ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਹੋਰ ਸਿਹਤਾਂ ਠੀਕ ਨੇ?
ਹਾਂ ਵਧੀਆ ਵੀਰੇ।
ਠੀਕ ਹੈ। ਪਿੰਡ ਆ ਗਿਆ ਆਪਣਾ ਲੇਲਾ, ਲੇਲ ਕਲਾਂ, ਵੱਡੀ ਲੇਲਾ।
ਲੇਰ ਕਲਾਂ, ਹਾਂ ਬੜੀ ਲੇਲ ਬਾਈ।
ਠੀਕ ਹੈ ਠੀਕ ਹੈ। ਕੈ ਝੋਟੀਆਂ ਲੈ ਆਏ ਅੱਜ?
ਤਿੰਨ ਨੇ ਵੀਰੇ,
ਤਿੰਨ ਝੋਟੀਆਂ ਲੈ ਕੇ ਆਏ ਹੋ। ਸੂਈਆਂ ਨੇ ਬਾਈ ਤਿੰਨੇ?
ਤਿੰਨੇ ਸੂਈਆਂ ਨੇ।
ਤਿੰਨੇ ਝੋਟੀਆਂ ਸੂਈਆਂ ਨੇ। ਲੈ ਸੱਜਣੋ ਆਹ ਝੋਟੀ ਤੋਂ ਕਰਦੇ ਆ ਸਟਾਰਟ। ਲੈ ਕੱਢੀ ਬਾਈ ਆਹ ਝੋਟੀ।
ਖੋਲੀ ਬਾਈ।
ਕਿਹੜਾ ਸੂਆ ਬਾਈ ਇਹਦਾ?
ਇਹਦਾ ਪਹਿਲਾ ਹੈ ਬਾਈ।
ਲੈ ਪਹਿਲਾ ਸੂਆ। ਤਿੰਨੇ ਬਲੂਨ ਨੇ?
ਨਾ, ਇਹ ਦੂਜੇ ਦੂਜੇ ਨੇ।
ਅੱਛਾ। ਬਸ ਸੱਜਣੋ ਦੇਖ ਸਕਦੇ ਹੋ, ਚਾਰ ਦੰਦ ਆ ਮੂੰਹੋਂ, ਛੋਟਾ ਸਿੰਗਾ, ਗੋਲ ਸਿੰਗਾ।
ਚਾਰ ਦੰਦ ਬਾਈ।
ਇੱਧਰ ਤੋਰ ਦੇ ਬਾਈ। ਲੇਵੇ ਲੂਵੇ ਦੀ ਕੁਆਲਿਟੀ ਦੀ ਆਪਾਂ ਗੱਲ ਕਰ ਲਈ, ਐਨ ਪੂਰਾ ਚੰਗਾ ਲੇਵਾ, ਕੱਲਾ ਕੱਲਾ ਥਣ ਬਾਈ। ਦੁੱਧ ਕਿੰਨਾ ਕੁ ਤਿਆਰ ਆ?
ਦੁੱਧ ਵੀਰੇ 16 ਲੀਟਰ ਤਿਆਰ ਹੈ।
ਅੱਛਾ, ਲੈ ਦੁੱਧ ਸੱਜਣੋ 16 ਲੀਟਰ ਕੰਡੇ ਵਾਲਾ ਤਿਆਰ ਆ। ਮੋੜ ਲਿਓ ਜੀ। ਦੇਖ ਸਕਦੇ ਹੋ ਕੱਲਾ ਕੱਲਾ ਥਣ ਬਾਈ। ਰੇਟ ਰੂਟ ਇਹਦਾ?
ਰੇਟ ਵੀਰੇ ਇਹਦਾ 2 ਲੱਖ ਕਰਦੇ ਆ।
ਅੱਛਾ, ਮੁੱਲ ਹੈਗਾ ਸੱਜਣੋ 2 ਲੱਖ ਰੁਪਈਆ, ਬਾਕੀ ਮੌਕੇ ਤੇ ਹੋ ਜਾਊਗਾ ਮਾਣ ਤਾਣ।
ਹਾਂ,
ਕਿੰਨਾ ਕੁ ਦੁੱਧ ਪਾ ਦੂ ਝੋਟੀ?
ਦੁੱਧ ਪਾ ਦੂਗੀ ਬਾਈ 18 19।
ਅੱਛਾ, 18-19 ਕਿਲੋ ਦੁੱਧ ਸੱਜਣੋਂ ਖੁੱਲਾ ਪਾ ਦੂਗੀ ਝੋਟੀ। ਲੈ ਦੂਜੀ ਆ ਵੀ ਤੋਰ ਦੇ ਬਾਈ। ਇਹਦਾ ਕਿਹੜਾ ਸੂਆ ਬਾਈ?
ਇਹਦਾ ਦੂਜਾ ਵੀਰੇ।
ਇਹਦਾ ਸੱਜਣੋਂ ਦੂਜਾ ਸੂਆ। ਇਹ ਵੀ ਕੱਟੀ ਪੂਰੀ ਚੰਗੀ ਆ, ਦੇਖ ਸਕਦੇ ਹੋ, ਬਰੀਕ ਸਿੰਗਾ, ਛੋਟਾ ਸਿੰਗਾ। ਇਹ ਬਾਈ ਸੂਈ ਕਿੰਨੇ ਦਿਨਾਂ ਦੀ ਹੋਈ ਆ?
ਇਹ 10 ਦਿਨਾਂ ਦੀ ਹੈ ਵੀਰੇ।
ਅੱਛਾ, ਸੂਈ ਸੱਜਣੋਂ 10 ਦਿਨਾਂ ਦੀ ਹੋਈ ਆ। ਕੱਲਾ ਕੱਲਾ ਥਣ, ਪੂਰੇ ਕੱਦ ਕਾਠ ਵਾਲੀ ਝੋਟੀ ਆ। ਮੋੜ ਲਿਆ ਵੀਰੇ, ਮੋੜ ਲਿਆ, ਮੋੜ ਲਿਆ। ਤਾਂ ਦੇਖ ਸਕਦੇ ਹੋ ਸੱਜਣੋ ਪੂਰੇ ਠੰਡੀ ਸੀਲ ਆ। ਇਹ ਪਸ਼ੂ ਲਗਭਗ ਸੱਜਣੋਂ ਜ਼ਿਆਦਾ ਹਰਿਆਣੇ 'ਚ ਲਿਆਉਂਦੇ ਨੇ, ਲੋਕਲ ਪਸ਼ੂ ਘੱਟ ਲੈਂਦੇ ਨੇ।
ਇਹਦੇ ਬਾਈ ਦੁੱਧ ਕਿੰਨਾ ਹੈ ਥੱਲੇ?
ਦੁੱਧ 15 ਲੀਟਰ ਤਿਆਰ ਹੈ ਵੀਰੇ ਹੁਣ।
ਦੁੱਧ 15 ਲੀਟਰ। ਬੱਚਾ ਕੀ ਹੈ?
ਬੱਚਾ ਕੱਟੀ ਹੈ ਵੀਰੇ।
ਅੱਛਾ, ਬੱਚਾ ਹੈਗਾ ਕੱਟੀ। ਇਹਦਾ ਭਾਅ ਜੀ?
ਇਹਦਾ ਭਾਅ ਮੰਗੀ ਕੋਈ ਜਾਈਏ ਬਾਈ, ਇਹਨੂੰ ਦਵਾਂਗੇ 1,70,000 ਦੀ।
ਅੱਛਾ, 1,70,000 ਦੇ ਦੇਣਗੇ ਸੱਜਣੋ। ਲੈ ਆ ਵੀ ਤੋਰ ਦੇ ਬਾਈ ਤੀਜੀ। ਇਹਦਾ ਸੂਆ?
ਇਹਦਾ ਸੂਆ ਵੀ ਦੂਜਾ ਵੀ।
ਇਹਦਾ ਸੂਆ ਸੱਜਣੋ ਦੂਜਾ। ਇਹ ਸੂਈ ਕਿਆ ਕਿਤਨਾ ਦੀ ਹੋਈ ਆ ਬਾਈ?
ਇਹ ਵੀ ਬਾਈ ਸੂਈ 10-12 ਦਿਨਾਂ।
ਅੱਛਾ, ਲੈ ਸੂਈ ਸੱਜਣੋ 10-12 ਦਿਨਾਂ ਦੀ। ਛੋਟਾ ਸਿੰਗ, ਗੋਲ ਸਿੰਗ ਤੇ ਲੇਵਾ ਲੂਵਾ ਦੇਖ ਸਕਦੇ ਹੋ, ਕੱਲਾ ਕੱਲਾ ਥਣ। ਦੁੱਧ ਕਿੰਨਾ ਕੁ ਤਿਆਰ ਆ ਬਾਈ?
ਥੱਲੇ 14 ਕਿਲੋ।
ਅੱਛਾ, ਦੁੱਧ ਹੈਗਾ ਸੱਜਣੋ 14 ਕਿਲੋ ਤਿਆਰ। ਮੋੜ ਲੈ ਬਾਈ। ਲੈ ਬਰੀਕ ਸਿੰਗੀ ਦੀਆਂ ਸੱਜਣੋ ਸ਼ਕੀਨ ਕੱਟੀਆਂ ਨੇ ਬਾਈ ਹੋਰਾਂ ਲਵੇ ਕੋਈ। ਬੰਦੇ ਬਾਈ ਬੰਦੇ। ਕੱਲਾ ਕੱਲਾ ਥਣ, ਕੁਆਲਿਟੀ ਵਾਲੇ ਪਸ਼ੂ ਨੇ ਸੱਜਣੋ ਕੋਈ।
ਇਹਦਾ ਮੁੱਲ ਤਾਂ
ਇਹਦਾ ਮੁੱਲ ਬਾਈ ਕੀ ਕਰਦੇ ਆਪਾਂ?
ਮੁੱਲ ਤਾਂ 1.80 ਕਰਦੇ ਆ ਵੀਰੇ।
ਅੱਛਾ, ਠੀਕ ਆ, ਬਾਕੀ ਮੌਕੇ ਤੇ ਹੋ ਜੂ।
ਦੇਣੀ ਇਹ ਵੀ ਬਸ 70 ਦੀ ਏ।
70 ਦੀ ਦੇ ਦੂੰਗਾ। ਠੀਕ ਹੈ। ਲੈ ਸੱਜਣੋ ਇਹ ਇਕੱਠੀ ਹੋ ਜੂ 70 ਦੀ। ਆਹ ਬਾਈ ਕਿੰਨੇ ਦੱਸਿਆ ਜੀ?
ਇਹਦਾ ਵੀ ਮੁੱਲ ਤਾਂ 80 ਕਰਦੇ ਆ ਵੀਰੇ।
ਇਹ ਵੀ 70 ਦੀ ਦੇ ਦਾਂਗੇ।
ਦੇ ਦਾਂਗੇ 65 70।
ਠੀਕ ਆ, ਠੀਕ ਆ। ਇਹਦਾ ਮੁੱਲ ਕਰੇ 2 ਲੱਖ।
ਇਹਦਾ 2 ਲੱਖ।
ਠੀਕ ਆ। ਲੈ ਸੱਜਣੋ ਬਾਈ ਹੋਰਾਂ ਦੇ ਤਿੰਨੇ ਪਸ਼ੂ ਟੌਪ ਕੁਆਲਿਟੀ ਦੇ ਨੇ। ਲੈ ਤੁਹਾਨੂੰ ਮੋਬਾਈਲ ਨੰਬਰ ਲੈ ਕੇ ਦਿੰਦੇ ਆ, ਸੰਪਰਕ ਕਰ ਲਿਓ। ਬਾਈ ਘਰੇ ਕਿਆ ਪਸ਼ੂ ਹੁੰਦੇ ਆ?
ਘਰੇ ਆਪਣੇ ਲਵੇ ਹੈਗੇ ਨੇ ਬਾਈ 20 ਬਾਈ ਮੈਂ ਹਾਂ
20 ਬਾਈ ਮੈਸਾਂ ਤਿਆਰ ਹੁੰਦੀਆਂ ਨੇ। ਠੀਕ ਹੈ। ਲੈ ਮੋਬਾਈਲ ਨੰਬਰ ਬੋਲ ਦਿਓ ਜੀ।
ਵੀਰੇ 98767
98767
60261।
60200।
61 ਜੀ।
ਠੀਕ ਹੈ ਬਾਈ। ਲੈ ਸੱਜਣੋ ਕਾਲੇ ਨਾਲ ਕਰਾਉਣਾ ਗੱਲਬਾਤ। ਕੀ ਹਾਲ ਨੇ ਕਾਲੇ?
ਵਧੀਆ ਬਾਈ, ਵਧੀਆ।
ਹੋਰ ਸਿਹਤਾਂ ਠੀਕ ਨੇ?
ਹੈਂ?
ਸਿਹਤਾਂ ਠੀਕ ਨੇ?
ਹਾਂ, ਠੀਕ ਠਾਕ ਬਾਈ।
ਲੈ ਸੱਜਣੋ ਪਹਿਲਾਂ ਜਾਨਵਰ ਦਿਖਾ ਦਈਏ ਬਾਈ ਦੇ, ਫੇਰ ਕਰਾਂਗੇ ਬਾਕੀ ਗੱਲਾਂ। ਲੈ ਆਹ ਝੋਟੀ ਦਿਖਾਉਣੇ ਆ ਸੱਜਣੋ ਪੂਰੇ ਵੱਡੇ ਕੱਦ ਦੀ। ਬਾਈ ਕਿਹੜਾ ਸੂਆ ਇਹਦਾ? ਇੱਧਰ ਤੋਰ, ਇੱਧਰ ਆ, ਆਏਂ ਤੋਰ ਇੱਧਰ।
ਦੂਜਾ ਸੂਆ, ਦੂਜਾ।
ਸੂਆ ਸੱਜਣੋ ਦੂਜਾ, ਲੈ ਟੌਪ ਕੁਆਲਿਟੀ ਦੀ ਆ। ਕਾਲੇ ਕਿੰਨਾ ਕੁ ਦੁੱਧ ਤਿਆਰ ਆ?
ਇਹ ਦੁੱਧ ਵੀਰੇ ਕੱਲ 10 ਵਜੇ ਦੀ ਸੂਈ ਆ ਤੜਕੇ ਦੀ।
ਅੱਛਾ, ਠੀਕ ਹੈ।
ਦੁੱਧ ਦਿੱਤਾ ਪਿਛਲੇ ਸੂਏ 22 ਲੀਟਰ ਨੇ।
22 ਕਿਲੋ ਦੁੱਧ ਦਿੱਤਾ ਤਿਆਰ ਹੈ। ਐਤਕੀ ਫਿਰ ਕਿੰਨਾ ਕੁ ਪਾ ਦੂ? ਐਤਕੀ ਕਿੰਨਾ ਕੱਢ ਦੂਗੀ?
ਚਾਹੀਦਾ 25 ਕਿਲੋ ਦੇਣਾ ਚਾਹੀਦਾ ਯਾਰ।
ਅੱਛਾ, ਲੈ ਦੁੱਧ ਦੇ ਦੂ ਸੱਜਣੋ 25 ਕਿਲੋ। ਫਿਰ ਭਾ 25 ਕਿਲੋ ਵਾਲੀ ਦਾ
3.5 ਲੱਖ ਰੁਪਈਆ ਮਾਰ।
ਜ਼ਿਆਦਾ ਨਹੀਂ ਕਰੀ ਜਾਂਦਾ, ਜਿਹਦਾ ਪੰਜ ਮੰਗ ਫਿਰ ਹੈ।
ਨਹੀਂ ਨਹੀਂ,
ਠੀਕ ਹੈ। ਚਵਾਈ ਚੁਈ ਦੀ ਕਿਵੇਂ ਆ? ਅੱਛਾ, ਲੈ ਬੰਦ। ਹੋਰ ਕਿਹੜੀ ਆ?
ਇੱਕ ਆਹ ਕੱਟੀ ਆ।
ਲੈ ਇੱਕ ਕੱਟੀ ਸੱਜਣੋ ਆਹ ਲੱਗਦੀ ਆ ਬਾਈ ਹੋਰਾਂ ਦੀ, ਤੇ ਇਹਦੇ ਲਵੇ ਖੜੀ ਦਾ ਛੋਟੀ ਬਹੁਤ ਪੈਂਦੀ ਆ ਨਾ ਇਹ।
ਇਹ ਫਿਰ ਚੀਜ਼ ਦੇਖ।
ਹਾਂ, ਇਹਦੇ ਸਾਹਮਣੇ ਤਾਂ ਫਿੱਕੀ ਪੈਂਦੀ ਆ ਇਹ ਪਰ।
ਲੈ ਕੱਟੀ ਇਹ ਵੀ ਬਾਹਲੀ ਚੰਗੀ ਆ।
ਅੱਛਾ, ਕਿਹੜਾ ਸੂਆ ਇਹਦਾ?
ਪਲੂਣੀ ਆ।
ਇਹ ਵੀ ਪਲੂਣਾ, ਠੀਕ ਹੈ। ਲੈ ਕੱਟੀ ਸੱਜਣੋ ਪਲੂਣਾ। ਦੁੱਧ ਕਿੰਨਾ ਕਾ ਕਾਲੇ ਦੁੱਧ?
ਦੁੱਧ ਹੁਣ 14 ਕਿਲੋ ਹੋਊ।
ਐਂ ਤੋਰ ਦੇ ਲੰਬੀ। ਦੁੱਧ ਹੋਊਗਾ ਸੱਜਣੋ 14 ਕਿਲੋ। ਇਹਦਾ ਕੀ ਮੁੱਲ ਕਰਦੇ ਆ?
ਇਹਦਾ ਮੁੱਲ ਕਰਦੇ 170।
ਅੱਛਾ, ਇਹ ਡੇਢ ਦੀ ਦੇ ਦਾਂਗੇ
ਚੱਲ ਤੈਂ ਕਹਿਦਾ ਦੇ ਦਾਂਗੇ।
ਨਾ ਇੱਥੇ। ਲੈ ਮੋਬਾਈਲ ਨੰਬਰ ਬੋਲ ਜਾ ਫਿਰ।
98769
98769
70608।
70608, ਠੀਕ ਹੈ।